ਨਾ ਨਾ ਵਾਪਸ ਮੁੜੋ, ਘੇਰ ਲੈ ਘੇਰ ਲੈ ਘੇਰ ਲੈ, ਆਜੋ ਆਜੋ, ਓਏ ਆਜੋ ਯਾਰ, ਆਜੋ। ਬਹੁਤ ਗਲਤ ਕਰ ਰਹੇ ਹੋ। ਆਪਾਂ ਇੱਥੇ ਹੀ ਰਹਿਣਾ ਹੈ ਬਈ, ਆਪਾਂ ਆਪਾਂ ਇੱਥੇ ਹੀ ਰਹਿਣਾ। ਬਹੁਤ ਗਲਤ ਕਰ ਰਹੇ ਹੋ ਬਾਈ, ਬਹੁਤ ਗਲਤ ਕਰ ਰਹੇ ਹੋ ਵੀਰੇ। ਪਤਾ ਕੀ ਗੱਲ ਹੈ ਬਾਈ, ਭਰਾ ਤਾਂ ਹੈਗੇ ਆ ਅਸੀਂ ਤੁਹਾਡੇ ਤੇ ਯਾਰ। ਨਹੀਂ ਨਹੀਂ
ਜਿਹੜੇ ਤੁਸੀਂ ਇਹਨਾਂ ਨਾਲ ਹੋ ਰਹੇ ਹੋ
ਬਾਈ।
ਬਾਈ।
ਅੱਜ ਪਿੰਡ ਜਾਹਲਾ ਵਿਖੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕਬਜ਼ਾ ਕਾਰਵਾਈ ਸੀ ਜਿਹੜੀ ਉਹ ਰੋਕਣੀ ਸੀ, ਪਰ ਪ੍ਰਸ਼ਾਸਨ ਦੀ ਧੱਕੇਸ਼ਾਹੀ ਦੇਖੋ, ਖੇਤਾਂ 'ਚ ਵੜ ਗਏ ਤੇ ਕੁਛ ਆਹ ਸਾਥੀ ਬੱਸਾਂ ਦੇ ਵਿੱਚ ਗ੍ਰਿਫਤਾਰ ਕਰ ਲਏ। ਤੇ ਆਹ ਦੇਖੋ, ਦੇਖੋ ਕਿਵੇਂ ਧੱਕਾ ਕਰ ਰਹੀ ਆ ਪੁਲਿਸ, ਉਹ ਦੇਖੋ ਕਿਸਾਨਾਂ ਨੂੰ ਕਿਵੇਂ ਖਿੱਚ ਰਹੀ ਆ ਉਹਦੇ ਵਿੱਚ। ਤੇ ਇਹ ਬਹੁਤ ਵੱਡਾ ਜ਼ਬਰ ਆ ਲੋਕਾਂ ਤੇ। ਆਹ ਦੇਖੋ ਕਿੱਡੀ ਕਿੱਡੀ ਜੀਰੀ ਆ, ਉਹਦੇ ਵਿੱਚ ਕਿਵੇਂ ਪੋਕਲੈਨਾਂ ਨੂੰ ਕਿਵੇਂ ਚੈਨਾ ਚੈਨ ਵਾਲੀ ਜੇਸੀਬੀ ਆ ਜਿਹੜੀ ਉਹਨੂੰ ਵਾੜ ਕੇ ਕਿਵੇਂ ਕਬਜ਼ਾ ਲਿਆ ਜਾ ਰਿਹਾ। ਸੋ ਬਹੁਤ ਵੱਡਾ ਪ੍ਰਸ਼ਾਸਨ ਦਾ ਧੱਕਾ।
ਰੋਡ ਤੇ ਮੈਨੂੰ ਦਿਖ ਰਹੇ ਜਾਂਦੇ ਨੰਗੇ। ਨਾਲ ਬੈਠ ਮੇਰੇ ਜੇ ਖੜਨਾ ਹੀ।
ਅੱਜ ਸਰ, ਜਿਹੜੀ ਕਾਰਵਾਈ ਕੀਤੀ, ਉਹਦੇ ਬਾਰੇ ਦੱਸ ਦਿਓ।
ਅੱਜ ਥਾਣਾ ਪਸਿਆਣਾ ਦੇ ਏਰੀਏ 'ਚ ਇੱਕ ਪਿੰਡ ਜਾਹਲਾ ਪੈਂਦਾ ਹੈ। ਉੱਥੇ ਐਨਐਚਏ ਵੱਲੋਂ ਕਬਜ਼ਾ ਕਾਰਵਾਈ ਕੀਤੀ ਗਈ ਹੈ। ਸਿਵਲ ਪ੍ਰਸ਼ਾਸਨ ਵੱਲੋਂ ਡੀਸੀ ਸਾਹਿਬ ਦਾ ਹੁਕਮ ਆਇਆ ਸੀ ਪੁਲਿਸ ਅ, ਸੁਰੱਖਿਆ ਦਿੱਤੀ ਜਾਵੇ। ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਸਬ ਡਿਵੀਜ਼ਨ ਸਮਾਣਾ ਦੀ ਫੋਰਸ ਉੱਥੇ ਲਾਅ ਐਂਡ ਆਰਡਰ ਦੇ ਅ, ਨੂੰ ਬਰਕਰਾਰ ਰੱਖਣ ਲਈ ਫੋਰਸ ਮੁਹੱਈਆ ਕਰਾਈ ਸੀ ਤੇ ਸਿਚੁਏਸ਼ਨ ਪੀਸਫੁਲ ਹੈ, ਕਬਜ਼ਾ ਕਾਰਵਾਈ ਮੁਕੰਮਲ ਹੋ ਚੁੱਕੀ ਹੈ।
ਸਰ, ਕਿਸਾਨਾਂ ਵੱਲੋਂ ਬਾਰ-ਬਾਰ ਇਲਜ਼ਾਮ ਲਾਏ ਜਾ ਰਹੇ ਕਿ ਸਾਡੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ?
ਨਹੀਂ, ਇਸ ਦੇ ਰਿਗਾਰਡਿੰਗ ਤਾਂ ਜੀ ਸਿਵਲ ਪ੍ਰਸ਼ਾਸਨ ਜਾਂ ਐਨਐਚਏ ਵਾਲੇ ਹੀ ਜਵਾਬ ਦੇ ਸਕਦੇ। ਅਸੀਂ ਉਸ ਚੀਜ਼ ਨੂੰ ਅਹ, ਪੁਲਿਸ ਦਾ ਉਸ ਰਿਗਾਰਡਿੰਗ ਕੋਈ ਮੈਟਰ ਨਹੀਂ ਬਣਦਾ ਤੇ ਅਸੀਂ ਸਿਰਫ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਤਾਂ ਕਿ ਸਿਚੁਏਸ਼ਨ ਪੀਸਫੁਲ ਰਹੇ ਤੇ ਅਸੀਂ ਤਾਂ ਹੀ ਸਾਡੀ ਸੁਰੱਖਿਆ ਮੁਹੱਈਆ ਕਰਾਈ ਗਈ ਸੀ।
ਮਾਹੌਲ ਦੀ ਗੱਲ ਕਰੀਏ ਸਰ, ਹੁਣ ਕਿੱਦਾਂ ਪੀਸਫੁਲ ਚੱਲ ਰਿਹਾ ਉਹਨਾਂ ਦਾ?
ਪੀਸ ਪੀਸਫੁਲ ਹੈ ਜੀ, ਪੀਸਫੁਲ ਹੈ। ਜਿਹੜਾ ਕਬਜ਼ਾ ਕਾਰਵਾਈ ਹੈ ਉਹ ਮੁਕੰਮਲ ਹੋ ਚੁੱਕੀ ਹੈ। ਜਿਹੜੇ ਕੁਝ ਧਰਨਾ ਕਰ ਰਹੇ ਸੀ, ਅਹ, ਉਹਨਾਂ ਨੂੰ ਡਿਟੇਨ ਕੀਤਾ ਸੀ, ਉਹਨਾਂ ਦੀ ਵੀ ਸਥਿ- ਸਥਿਤੀ ਠੀਕ ਨੇ, ਉਹ ਵੀ ਸ਼ਾਂਤਮਈ ਅਹ, ਸਾਡੇ ਕੋਲ ਨੇ ਤੇ ਅਕੋਰਡਿੰਗਲੀ ਮੌਕੇ ਦਾ ਅਸੀਂ ਜਾਇਜ਼ਾ ਲੈਂਦੇ ਹੋਏ ਤੇ ਅਗਲੀ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਕਿੰਨੀ ਕੁ ਜ਼ਮੀਨ ਹੈ ਸਰ ਕਿਸਾਨਾਂ ਦੀ ਜਿਹੜੀ ਰਿਕੁਆਇਰ?
ਨਹੀਂ, I am not aware ਜੀ, I am not aware. ਤੁਸੀਂ ਸਿਵਲ ਪ੍ਰਸ਼ਾਸਨ ਨੂੰ ਪੁੱਛ ਲਓ ਪਲੀਜ਼।
ਠੀਕ ਹੈ।